ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਾਫੀ ਚੰਗੀ ਖਬਰ ਹੈ ਕਿ ਪੰਜਾਬ ਦੇ ਵਿੱਚ ਫਿਲਹਾਲ ਮੀਂਹ ਰੁਕ ਚੁੱਕੇ ਨੇ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਕੋਈ ਤਗੜੀ ਬੱਦਲਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਸਿਰਫ ਫਾਜ਼ਿਲਕਾ, ਫਿਰੋਜ਼ਪੁਰ ਦੇ ਉੱਪਰ ਥੋੜ੍ਹੀ ਜਿਹੀ ਹਲਕੀ ਬੱਦਲਵਾਈ ਹੈ ਅਤੇ ਪਟਿਆਲੇ ਤੋਂ ਉੱਪਰ ਅਗਰ ਜਾਈਏ ਆਪਾਂ ਤਾਂ ਸੈਂਟਰ ਵਿੱਚ ਮੌਸਮ ਠੀਕ ਹੈ, ਪਰ ਸਿਰਫ ਗੁਰਦਾਸਪੁਰ ਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਹੈ, ਅੰਮ੍ਰਿਤਸਰ ਦੇ ਵਿੱਚ ਹੈ ਜੀ ਥੋੜ੍ਹੀ ਜਿਹੀ, ਅਤੇ ਹੁਸ਼ਿਆਰਪੁਰ ਦੇ ਵਿੱਚ ਕੁਛ ਬੱਦਲਵਾਈ ਦਿਖਾਈ ਦੇ ਰਹੀ ਹੈ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਸਾਨੂੰ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਅਤੇ ਰੋਪੜ ਵਿੱਚ ਹੈ, ਪਰ ਇਸ ਬੱਦਲਵਾਈ ਦਾ ਕੋਈ ਮੀਂਹ ਦਾ ਵੱਡਾ ਅਸਰ ਨਹੀਂ ਹੈ। ਚੰਗੀ ਖਬਰ ਇੱਕ ਭਾਖੜੇ ਤੋਂ ਵੀ ਆਈ ਹੈ ਕਿ ਭਾਖੜੇ ਦਾ ਲੈਵਲ ਜਿਹੜਾ 1680 ਤੋਂ ਥੱਲੇ ਆ ਚੁੱਕਿਆ ਜੀ, ਲਗਭਗ 1679.6, ਲਗਭਗ ਅੱਧਾ ਕੁ ਫੁੱਟ ਦੇ ਨੇੜੇ ਤੇੜੇ ਉਹ ਭਾਖੜਾ ਫਿਲਹਾਲ ਖਤਰੇ ਦੇ ਨਿਸ਼ਾਨ ਤੋਂ ਥੱਲੇ, ਜੋ ਕਿ ਇੱਕ ਚੰਗੀ ਖਬਰ ਹੈ। ਅਤੇ ਹੁਣ ਜਿਹੜਾ ਭਾਖੜੇ ਤੋਂ ਪਾਣੀ ਛੱਡਿਆ ਜਾਵੇਗਾ, ਉਹ ਹੌਲੀ ਹੌਲੀ ਛੱਡਿਆ ਜਾਵੇਗਾ, ਇੱਕੋ ਦਮ ਨਹੀਂ ਛੱਡਿਆ ਜਾਵੇਗਾ, ਜਿਸ ਦੇ ਜਿਹੜੇ ਬੰਨਾਂ ਦੇ ਉੱਪਰ ਖਤਰਾ ਬਣਿਆ ਹੋਇਆ ਸੀ, ਉਹ ਕਿਤੇ ਨਾ ਕਿਤੇ ਹੁਣ ਕੰਟਰੋਲ ਵਿੱਚ ਆਉਂਦਾ ਦਿਖਾਈ ਦੇ ਰਿਹਾ ਜੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਸਾਨੂੰ YouTube 'ਤੇ ਦੇਖ ਰਹੇ ਹੋ, ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। Facebook 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰੋ। ਅਗਰ ਐਵਰੇਜ ਕੱਢੀ ਜਾਵੇ ਤਾਂ ਅੱਜ ਜਿਹੜਾ ਤਾਪਮਾਨ ਦੇਖਣ ਨੂੰ ਮਿਲਿਆ ਸਾਨੂੰ, ਉਹ 33 ਤੋਂ ਲੈ ਕੇ 35 ਡਿਗਰੀ ਤੱਕ ਸੀ। ਗਰਮੀ ਪੰਜਾਬ ਦੇ ਵਿੱਚ ਦੁਬਾਰਾ ਤੋਂ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ ਕਿ ਮੀਂਹ ਥੋੜ੍ਹਾ ਜਿਹਾ ਹੁਣ 2 ਕੁ ਦਿਨ ਦੇ ਲਈ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਜੋ ਹਲਕੀ ਦਰਮਿਆਨੀ ਮੀਂਹ ਦੀ ਉਮੀਦ ਸੀ, ਉਹ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਘਟਦੀ ਦਿਖਾਈ ਦੇ ਰਹੀ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ ਪੰਜਾਬ ਦੇ ਲਈ। ਬਾਕੀ ਵਾਹਿਗੁਰੂ ਜ਼ਰੂਰ ਲਿਖੋ ਜੀ ਕਮੈਂਟ ਬਾਕਸ ਵਿੱਚ। ਜਿਨ੍ਹਾਂ ਦੇ ਇਲਾਕੇ ਵਿੱਚ ਹਲੇ ਵੀ ਹੜ੍ਹ ਆਏ ਹੋਏ ਨੇ, ਉਹ ਕਿਤੇ ਨਾ ਕਿਤੇ ਹਲੇ ਵੀ ਇਸ ਹੜ੍ਹ ਦੀ ਮਾਰ ਦੇ ਥੱਲੇ ਬੈਠੇ ਹੋਏ ਨੇ ਅਤੇ ਉਹਨਾਂ ਨੂੰ ਹਲੇ ਵੀ ਕਿਤੇ ਨਾ ਕਿਸੇ ਦੀ ਆਸ ਉਮੀਦ ਹੈ ਕਿ ਕੋਈ ਉਹਨਾਂ ਦਾ ਮਦਦ ਕਰਨ ਆਵੇਗਾ ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਸਪੋਰਟ ਕਰੇਗਾ। ਤੁਸੀਂ ਵੀ ਆਪਣੇ ਨੇੜੇ ਤੇੜੇ ਦੇ <clears throat> ਇਲਾਕੇ ਦੇ ਵਿੱਚ ਅਗਰ ਹੋ ਸਕੇ ਤਾਂ ਮਦਦ ਕਰੋ, 10, 15, 20 ਕਿਲੋਮੀਟਰ ਦੇ ਵਿੱਚ। ਅਗਰ ਨਹੀਂ ਹੋ ਸਕਦੀ ਤਾਂ ਕਿਸੇ NGO ਨੂੰ, ਕਿਸੇ ਸੰਸਥਾ ਦੇ ਨਾਲ ਜੁੜੋ, ਉਹਨਾਂ ਦੇ ਰਾਹੀਂ ਮਦਦ ਪਹੁੰਚਾਓ। ਨਹੀਂ ਹੋ ਸਕਦੀ ਤਾਂ ਘਰ ਬਹਿ ਕੇ ਘੱਟੋ ਘੱਟ ਵਾਹਿਗੁਰੂ, ਆਪਣੇ ਭਗਵਾਨ ਅੱਗੇ ਅਰਦਾਸ ਜ਼ਰੂਰ ਕਰੋ। ਤੁਹਾਡੀਆਂ ਅਰਦਾਸਾਂ ਸਦਕੇ ਹੀ ਪਿਛਲੇ ਦਿਨਾਂ ਤੋਂ ਕਿਤੇ ਨਾ ਕਿਤੇ ਮੀਂਹ ਘਟੇ ਨੇ ਅਤੇ ਭਾਖੜੇ ਨੂੰ ਕਿਤੇ ਨਾ ਕਿਤੇ ਠੱਲ੍ਹ ਪਈ ਹੈ ਅਤੇ ਘੱਗਰ ਹੁਣ, ਭਾਖੜੇ ਦੀ ਗੱਲ ਕਰੀਏ, ਥੋੜ੍ਹਾ ਜਿਹਾ ਕਿਤੇ ਨਾ ਕਿਤੇ ਆਉਂਦੇ ਦਿਨਾਂ ਵਿੱਚ ਘਟਦੇ ਹੋਏ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ ਦੁਪਹਿਰ ਤੋਂ ਲੈ ਕੇ ਸ਼ਾਮ ਦੀ। ਸ਼ਾਮ ਦੀ ਜਾਣਕਾਰੀ 4 ਤੋਂ 4:30 ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਸਾਡੇ ਚੈਨਲ ਤੇ, ਸਾਡੇ ਪੇਜ ਤੇ। ਧੰਨਵਾਦ ਜੀ ਸਾਰਿਆਂ ਦਾ।